ਗੁਰੂਹਰਸਹਾਏ ਦੇ ਵਿੱਚ ਚੋਰਾਂ ਵੱਲੋਂ ਇੱਕ ਦੁਕਾਨ ਤੇ ਫਿਰ ਚੋਰੀ ਕਰ ਲਈ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਗੁਰੂਹਰਸਹਾਏ ਮੁਕਤਸਰ ਰੋਡ ਦੀਆਂ, ਫੁਆਰਾ ਚੌਂਕ ਦੇ ਲਾਗੇ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਵੀ ਜਿਹੜੀ ਹੈ ਮੌਕੇ ਤੇ ਪਹੁੰਚ ਚੁੱਕੀ ਹੈ। ਅੱਜ ਸਵੇਰ ਜਦੋਂ ਦੁਕਾਨਦਾਰ ਦੁਕਾਨ ਖੋਲ੍ਹਦਾ ਹੈ ਤਾਂ ਉਸ ਸਮੇਂ ਪਤਾ ਲੱਗਦਾ ਹੈ ਵੀ ਗੱਲੇ 'ਚ ਪਏ ਕਾਫੀ ਨਕਦੀ ਜਿਹੜੀ ਹੈ, ਦਿੱਲੀ ਉਹਨੇ ਸਮਾਨ ਲੈਣ ਲਈ ਜਾਣਾ ਸੀ, ਨਕਦੀ ਗੱਲੇ ਦੇ ਵਿੱਚ ਹੀ ਪਈ ਸੀ ਤੇ ਉੱਪਰ ਪੌੜੀਆਂ ਦੇ ਰਾਹੀਂ ਉੱਪਰਲੇ ਰਸਤੇ ਰਾਹੀਂ ਚੋਰ ਹੈ, ਜਿਹੜਾ ਰਸਤਾ ਤੁਹਾਨੂੰ ਦਿਖਾ ਰਹੇ ਹੈਗੇ ਆ, ਇਸ ਰਸਤੇ ਦੇ ਰਾਹੀਂ ਚੋਰ ਉੱਪਰ ਆਏ। ਉੱਪਰੋਂ ਆ ਕੇ ਕਾਫੀ ਸਮਾਨ ਜਿਹੜਾ ਨਕਦੀ ਜਿਹੜੀ ਆ ਚੋਰੀ ਕਰਕੇ ਲੈ ਗਏ। ਗੁਰੂਹਰਸਹਾਏ ਪੁਲਿਸ ਮੌਕੇ ਤੇ ਪਹੁੰਚੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜਾਂਚ ਦੇ ਲਈ ਕਿੰਨਾ ਔਖਾ ਪੌੜੀਆਂ ਚੜ੍ਹ ਕੇ ਉੱਪਰ ਜਾਣ ਦੀ ਜਿਹੜੀ ਹੈ ਪੁਲਿਸ ਜਾਂਚ ਕਰ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ, ਪਰ ਇਹ ਪੌੜੀਆਂ ਤੇ ਚੋਰ ਕਿਵੇਂ ਆਏ ਹੋਣਗੇ, ਇਹ ਤੁਸੀਂ ਦੇਖ ਸਕਦੇ ਹੋ। ਕਾਫੀ ਸਮਾਨ ਜਿਹੜਾ ਇੱਥੇ ਪਿਆ ਸੀ ਉੱਪਰ। ਕਿਵੇਂ ਆਏ ਚੋਰ, ਕੀ ਪਤਾ ਲੱਗਿਆ?
ਮੈਂ ਤਾਂ ਜੀ ਸਵੇਰੇ 8:15 ਰੂਟੀਨ ਦੇ ਟਾਈਮ ਤੇ ਆਪਣੀ ਦੁਕਾਨ ਤੇ ਆਣਾ, ਜਦੋਂ ਆ ਕੇ ਸ਼ਟਰ ਖੋਲ੍ਹਿਆ ਤੇ ਜਦੋਂ ਕਾਊਂਟਰ ਤੇ ਵੇਖਿਆ ਲੋਕ ਪਿਆ ਹੋਇਆ ਤੇ ਮੈਂ ਤਾਂ ਵੇਖ ਕੇ ਹੈਰਾਨ, ਮੈਂ ਕਿਹਾ ਲੋਕ ਹੀ ਪਤਾ ਨਹੀਂ ਕਾਹਦਾ ਹੈ। ਜਦੋਂ ਆ ਕੇ ਗੱਲਾ ਖੋਲ੍ਹਿਆ, ਵੇਖਿਆ ਤੇ ਵਿੱਚੋਂ ਬੈਗ ਗਾਇਬ ਜੀ। 1.75 ਲੱਖ ਰੁਪਈਆ ਵਿੱਚ ਬੈਗ ਦੇ ਹੈਗਾ ਸੀ ਜੀ। ਚੈੱਕ ਹੈਗੇ ਸੀ ਵਿੱਚ, ਜ਼ਰੂਰੀ ਕਾਗਜ਼ਾਤ ਸੀ ਬਹੁਤ ਜ਼ਿਆਦਾ ਉਹਦੇ 'ਚ। ਸਾਰਾ ਮੇਰੇ ਜਿੰਨੇ ਵੀ ਆਧਾਰ ਕਾਰਡ, ਪੈਨ ਕਾਰਡ ਸਾਰੇ ਉਹਦੇ ਵਿੱਚ ਨੇ ਬੈਗ ਦੇ। ਉਹ ਬੈਗ ਮੇਰਾ ਸਾਰਾ ਲੈ ਗਏ ਜੀ ਕੱਢ ਕੇ।
ਕਿੰਨੀ ਰਾਸ਼ੀ ਸੀ ਬੈਗ ਦੇ ਵਿੱਚ? ਦਿੱਲੀ ਜਾਣਾ ਸੀ ਤੁਸੀਂ?
ਮੈਂ ਅੱਜ ਮਾਲ ਲੈਣ ਜਾਣਾ ਸੀ ਦਿੱਲੀ, ਤਾਂ ਕਰਕੇ ਮੈਂ ਕਿਹਾ ਚਲੋ ਘਰੇ ਕੀ ਲੈ ਕੇ ਜਾਣੇ ਪੈਸੇ, ਇੱਥੇ ਹੀ ਪਏ ਰਹਿਣ ਦਿੰਦੇ ਆ ਵੀ ਜਾਣਾ ਸਵੇਰੇ। ਤਾਂ ਜਦੋਂ ਸਵੇਰੇ ਆ ਕੇ ਵੇਖਿਆ ਤਾਂ ਬੈਗ ਹੀ ਗਾਇਬ ਹੋ ਗਿਆ ਸਾਰਾ ਜੀ। ਬਾਕੀ ਕੋਈ ਸਮਾਨ ਕਿਸੇ ਨੂੰ ਹੱਥ ਨਹੀਂ ਲੱਗਾਗਾ। ਕੱਲ੍ਹ ਜਿਹੜਾ ਬੈਗ ਪਿਆ ਸੀ ਉਹਦੇ ਸਾਰੇ ਜ਼ਰੂਰੀ ਕਾਗਜ਼ਾਤ ਨੇ ਮੇਰੇ। ਮੈਂ ਤਾਂ ਪ੍ਰਸ਼ਾਸਨ ਅੱਗੇ ਹੀ ਕਾਗਜ਼ ਵਿੱਚ ਹੀ ਸੀ ਸਾਰੇ ਜੀ, ਡਾਕੂਮੈਂਟਸ ਮੇਰੇ ਸਾਰੇ ਬੈਗ ਦੇ ਵਿੱਚ ਨੇ ਜੀ।
ਬੈਗ ਹੀ ਲੈ ਗਏ ਕਾਗਜ਼ਾਂ ਵਿੱਚ?
ਜਿਹੜੇ ਸਾਰੇ ਉਹ ਬੈਗ ਸਣੇ ਸਾਰਾ ਲੈ ਗਏ ਜੀ।
ਕੀ ਲੱਗਿਆ ਜਿਵੇਂ ਤੁਸੀਂ ਉੱਪਰ ਕਹਿ ਰਹੇ ਹੋ ਇਹ ਮੌਂਟੀ ਹੈ, ਇਹ ਇਸ ਰਸਤੇ ਪੌੜੀਆਂ ਨੂੰ ਤੁਸੀਂ ਕੱਜਿਆ ਹੋਇਆ ਸੀ ਤੇ ਇਸ ਰਸਤੇ
ਲੋਕ ਲੱਗਾ ਹੈ ਜੀ, ਬਕਾਇਦਾ ਅੰਦਰੋਂ ਜਿੰਦਰਾ ਲੱਗਾ ਹੋਇਆ ਗੇਟ ਨੂੰ। ਤੇ ਇਹ ਬਸ ਇਹਦਾ ਗੇਟ ਅਸੀਂ ਹੁਣ ਸਾਈਡ ਤੇ ਕੀਤਾ ਆਪ ਆ ਕੇ। ਆਹ ਨਟ ਸਾਰੇ ਰੱਖੇ ਹੋਏ ਥੱਲੇ, ਆਹ ਦੇਖੋ ਖੁੱਲ੍ਹ ਕੇ ਰੱਖੇ ਪਏ ਆ ਜੀ। ਆਹ ਇੱਕ ਆਹ ਦੋ ਨਟ ਪਏ, ਇੱਕ ਆਹ ਨਟ ਪਿਆ, ਇੱਧਰ ਆਹ ਪਿਆ, ਜਿੰਨੇ ਵੀ ਕਾਬਲੇ ਲੱਗੇ ਸਾਰੇ ਨਟ ਖੋਲ੍ਹ ਕੇ ਫਿਰ ਲੈ ਕੇ ਕੱਢ ਕੇ ਜੀ।
ਨਕਦੀ ਲੈ ਗਏ ਕੁੱਲ ਮਿਲਾ ਕੇ? ਹਾਂਜੀ, ਕਰਿਆਨਾ ਨਹੀਂ ਲੈ ਕੇ ਗਏ?
ਨਹੀਂ, ਬਾਕੀ ਸਮਾਨ ਨੂੰ ਕਿਸੇ ਨੂੰ ਨਹੀਂ ਛੇੜਿਆ। ਜਿਹੜੀ ਨਕਦੀ ਪਈ ਸੀ ਉਹ ਸਾਰੀ ਲੈ ਗਏ ਜੀ।
ਨਕਦੀ ਸਾਰੀ ਲੈ ਗਏ।
ਹਾਂਜੀ।
ਰਮਨ ਜੀ, ਕਿਵੇਂ ਤੁਹਾਡੇ ਵੀ ਸੀਸੀਟੀਵੀ ਕੈਮਰੇ ਲੱਗੇ ਆ, ਆਸ-ਪਾਸ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ ਹੈ ਵੀ ਬੰਦੇ ਇਧਰੋਂ ਆਏ ਜਾਂ ਇਧਰੋਂ ਆਏ?
ਸੀਸੀਟੀਵੀ ਮੈਂ ਹਾਲੇ ਚੈੱਕ ਕੀਤੇ ਸੀ, ਪਰ ਉਹ ਰਾਤ ਨੂੰ ਹਨੇਰਾ ਸੀ, ਦੂਰ ਸੀ ਆਪਣੀ ਦੁਕਾਨ ਤੋਂ। ਅੱਛਾ। ਹੁਣੇ ਜਾ ਕੇ ਚੈੱਕ ਕੀਤੇ ਪਹਿਲਾਂ ਉਧਰ ਵੀ, ਆਹ ਨਾਲ ਦੂਸਰੇ ਇੱਧਰ ਕੈਮਰੇ ਲੱਗੇ ਨੇ, ਉਹ ਦੇਖਣ ਲੱਗੇ ਹੁਣੇ ਬਸ।
ਜੀ।
ਅਸੀਂ ਪਹਿਲਾਂ ਦਰਖਾਸਤ ਲਿਖਾਉਣ ਗਏ ਸੀ।
ਅੱਛਾ, ਪੁਲਿਸ ਨੂੰ ਦਰਖਾਸਤ ਲਿਖਾ ਕੇ ਤਾਂ ਪੁਲਿਸ ਮੁਲਾਜ਼ਮ ਪਹੁੰਚ ਗਏ।
ਹਾਂਜੀ।
ਬਿਲਕੁਲ ਜੀ, ਗੁਰੂ ਹਰਸਹਾਏ ਦੇ ਵਿੱਚ
ਦੁਕਾਨ ਦਾ ਵੀ ਉਹ ਤਾਲਾ ਟੁੱਟਿਆ ਹੋਇਆ ਜੀ, ਇਹ ਦੇਖੋ।
ਅੱਛਾ।
ਉਹ ਦੇਖੋ, ਉਹ ਵੀ ਬੂਹਾ ਪਹਿਲਾਂ ਉਹਨਾਂ ਨੇ ਉਹ ਭੰਨਿਆ, ਉਸ ਤੋਂ ਬਾਅਦ ਫਿਰ ਇੱਧਰ ਆਏ ਨੇ ਜੀ।
ਅੱਛਾ, ਪਹਿਲਾਂ
ਕਿਉਂਕਿ ਉਹ ਵੀ ਗੋਦਾਮ ਮੇਰੇ ਕੋਲ ਹੈ ਨਾ ਜੀ, ਬਰਾੜ ਸਾਹਿਬ ਦਾ।
ਅੱਛਾ, ਅੱਛਾ।
ਇਹ ਵੀ ਗੋਦਾਮ ਆਪਾਂ ਲਿਆ ਹੋਇਆ ਜੀ।
ਠੀਕ ਹੈ।
ਪਹਿਲਾਂ ਉਹ ਲੋਕ ਤੋੜਿਆ ਉਹਨਾਂ ਨੇ, ਉਹ ਲੋਕ ਤੋੜ ਕੇ ਉੱਧਰੋਂ ਕੁਝ ਨਹੀਂ ਮਿਲਿਆ, ਫਿਰ ਇੱਧਰ ਉੱਤੋਂ ਚੜ੍ਹ ਕੇ ਆਏ ਨੇ ਤੇ ਇਹ ਤੋਂ ਬਾਅਦ ਆਹ ਲੋਕ ਭੰਨ ਕੇ ਤੇ ਫਿਰ ਥੱਲੇ ਆਏ ਨੇ ਜੀ। ਉਹ ਲਾਈਟਾਂ ਮੈਂ ਬੰਦ ਕਰਕੇ ਜਾਣਾ, ਲਾਈਟਾਂ ਵੀ ਜਗਦੀਆਂ ਵੀ ਸੀ ਜਦੋਂ ਮੈਂ ਦੁਕਾਨ ਤੇ ਆਇਆ ਜੀ।
ਅੱਛਾ, ਲਾਈਟ ਵੀ ਚੱਲੀ।
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਹੋ ਸਕਦੀ ਹੈ, ਕੀ ਲੱਗਦਾ?
ਵੇਖੋ, ਹੁਣ ਵੇਖਣੇ ਪਤਾ ਲੱਗੇ, ਸੀਸੀਟੀਵੀ ਵੇਖਦੇ ਆ, ਕੋਈ ਪਤਾ ਲੱਗੇਗਾ। ਐਵੇਂ ਤੁਹਾਨੂੰ ਕੀ ਪਤਾ ਕਿਹੜੇ ਟਾਈਮ ਆਏ ਨੇ। ਮੈਂ ਰਾਤੀ 9:30, 9:45 ਵਜੇ ਰੂਟੀਨ 'ਚ ਦੁਕਾਨ ਬੰਦ ਕਰਕੇ ਜਾਣਾ ਤੇ ਮੈਂ ਤੇ ਮੇਰਾ ਬੇਟਾ ਦੋਨੇ ਹੀ ਸੀਗੇ ਕੋਲ, ਵੀ ਕੋਈ ਬੰਦਾ ਵੀ ਹੋਰ ਕੋਲ ਨਹੀਂ ਹੈਗਾ ਸੀਗਾ ਵੀ ਆਪਾਂ ਕਿਸੇ ਤੇ ਸ਼ੱਕ ਕਰੀਏ।
ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਪਹਿਲੇ ਉਹ ਦੁਕਾਨ ਹੈ ਸਾਹਮਣੇ ਜਿਹੜਾ ਹੈ, ਉਹ ਦੇਖ ਸਕਦੇ ਹੋ ਦਰਵਾਜ਼ਾ, ਉਹ ਖੋਲ੍ਹਿਆ ਗਿਆ। ਫਿਰ ਕਿਸੇ ਤਰੀਕੇ ਪੌੜੀਆਂ ਚੜ੍ਹ ਕੇ ਇਹਨਾਂ ਪੌੜੀਆਂ ਦੇ ਰਾਹੀਂ ਚੋਰ ਥੱਲੇ ਉਤਰੇ। ਥੱਲੇ ਉਤਰਦੇ ਸਾਰ ਗੱਲਾ ਵੀ ਤੁਹਾਨੂੰ ਦਿਖਾਉਂਦੇ ਆ। ਗੱਲਾ ਤੋੜ ਕੇ ਗੱਲੇ ਦੇ ਵਿੱਚ ਕਾਫੀ ਪੈਸੇ ਜਿਹੜੇ ਪਏ ਸੀ, ਦਿੱਲੀ ਸਮਾਨ ਲੈਣ ਲਈ ਜਿਨ੍ਹਾਂ ਨੇ ਜਾਣਾ ਸੀ, ਉਹ ਪੈਸੇ ਚੋਰੀ ਕਰਕੇ ਲੈ ਗਏ। ਦੁਕਾਨਦਾਰ ਕਰਿਆਨੇ ਵਾਲੇ ਦਾ ਇੱਕ ਵੱਡਾ ਨੁਕਸਾਨ ਜਿਹੜਾ ਹੈ ਉਹ ਹੋ ਗਿਆ ਹੈ। ਤੇ ਗੁਰੂ ਹਰਸਹਾਏ ਦੇ ਵਿੱਚ ਚੋਰੀਆਂ ਦਾ ਜਿਹੜਾ ਸਿਲਸਿਲਾ ਹੈ ਉਹ ਲਗਾਤਾਰ ਜਾਰੀ ਹੈਗਾ ਹੈ, ਕਿਉਂਕਿ ਇਹ ਹੋ ਰਹੀਆਂ ਚੋਰੀਆਂ ਨਾਲ ਦੁਕਾਨਦਾਰ ਪਰੇਸ਼ਾਨ ਨੇ। ਲੋਕ ਆਪਣੀ ਪੂੰਜੀ ਜਮ੍ਹਾਂ ਕਰਕੇ ਆਪਣਾ ਕਾਰੋਬਾਰ ਚਲਾ ਰਹੇ ਨੇ। ਸਮਾਨ ਲਈ ਪੈਸੇ ਰੱਖੇ ਸੀ, ਸਾਰਾ ਬੈਗ ਚੋਰੀ ਕਰਕੇ ਲੈ ਗਏ। ਹਾਲਾਤ ਜਿਹੜੇ ਆ ਉਹ ਦਿਨ ਤੋਂ ਦਿਨ ਗੁਰੂ ਹਰਸਹਾਏ ਦੇ ਕੀ ਬਣਦੇ ਜਾ ਰਹੇ ਆ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਆ। ਇਹ ਉਹ ਗੱਲਾ ਹੈ ਜਿਸ ਗੱਲੇ ਨੂੰ ਤੋੜਿਆ ਗਿਆ। ਇੱਥੇ ਪੇਮੈਂਟ ਪਈ ਸੀ?
ਆਹ ਬੈਗ ਦੇ ਇੱਥੇ ਪਿਆ ਸੀ ਬੈਗ ਜੀ, ਇੱਥੇ ਬੈਗ ਪਿਆ ਸੀਗਾ। ਬੈਗ ਦੇ ਵਿੱਚ ਨਾਲ ਜ਼ਰੂਰੀ ਕਾਗਜ਼ਾਤ ਸੀ, ਚੈੱਕ ਵੀ ਹੈਗੇ ਸੀ ਵਿੱਚ, ਮੇਰੇ ਸਾਰੇ ਡਾਕੂਮੈਂਟਸ ਬੈਗ ਦੇ ਵਿੱਚ ਹੈ। ਤੇ ਮੇਰੀ ਤਾਂ ਬੇਨਤੀ ਪ੍ਰਸ਼ਾਸਨ ਅੱਗੇ ਹੈ ਵੀ ਮੇਰਾ ਮਕਸਦ ਹੱਲ ਕਰਾਉਣ। ਮੇਰਾ ਕਾਰੋਬਾਰ ਵੀ ਪਹਿਲਾਂ ਹੀ ਓਨਾ ਕੁ ਏ, ਕਿਸੇ ਕੋਲ ਵਿਆਜ ਤੇ ਪੈਸੇ ਫੜੇ ਸੀ ਅੱਧੇ ਤਾਂ ਉਹਨਾਂ ਨੂੰ ਵੀ ਮੋੜਨੇ ਆ। ਤੇ ਮੇਰਾ ਹੱਲ ਕਰਾਓ ਜਿਵੇਂ ਮਰਜ਼ੀ।
ਭੇਤੀ ਬੰਦਾ ਨਹੀਂ ਲੱਗਦਾ ਜਿਹਨੂੰ ਪਤਾ ਗੱਲੇ ਦੇ ਵਿੱਚ ਪੈਸੇ?
ਨਹੀਂ, ਥਿੰਦ ਸਾਹਿਬ, ਮੈਂ ਭੇਤੀ ਬੰਦਾ ਹੁਣ ਆਪਾਂ ਕਿਸੇ ਸ਼ੱਕ ਤਾਂ ਕਰੀਏ ਜੇ ਆਪਾਂ ਨੂੰ ਪਤਾ ਹੋਵੇ।
ਪੈਸੇ ਕੱਢੇ ਗਏ।
ਅੱਗੇ ਵੀ ਕਈ ਵਾਰੀ ਮੈਂ ਵੈਸੇ ਵਿੱਚ ਕਈ ਵਾਰੀ ਪੈਸੇ ਵਿੱਚ ਇੱਕ ਦੋ ਵਾਰੀ ਛੱਡ ਕੇ ਚਲਾ ਗਿਆ ਤੇ ਕਦੀ ਦਿੱਕਤ ਨਹੀਂ ਆਈ। 2-2.5 ਸਾਲ ਹੋ ਗਏ ਮੈਨੂੰ ਇੱਧਰ ਆਏ ਨੂੰ ਇਸ ਦੁਕਾਨ ਤੇ, ਕਦੀ ਅੱਜ ਤੱਕ ਕਦੀ ਪੱਤਾ ਨਹੀਂ ਲਿਆ ਗਾ। ਕੱਲ੍ਹ ਰਾਤ ਦਾ ਪਤਾ ਨਹੀਂ ਹੁਣ ਕੀ ਬਣਿਆ, ਕੀ ਕੌਣ ਲੈ ਗਿਆ, ਕੋਈ ਸਮਝ ਤੋਂ ਬਾਹਰ ਹੈਗਾ ਨਹੀਂ ਜੀ।
ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਹੈਗਾ। ਇਹ ਗੱਲਾ ਤੋੜਿਆ ਗਿਆ, ਗੱਲੇ ਦੇ ਵਿੱਚ ਨਗਦ ਰਾਸ਼ੀ ਜਿਹੜੀ ਹੈ ਉਹ ਪਈ ਸੀ। ਹੁਣ ਕਰਿਆਨੇ ਦੇ ਸਮਾਨ ਦੀ ਗੱਲ ਕਰਦੇ ਤਾਂ ਕਰਿਆਨਾ ਦਾ ਕਾਫੀ ਸੀ ਦੁਕਾਨ ਦੇ ਵਿੱਚ, ਕਰਿਆਨੇ ਦੇ ਸਮਾਨ ਨੂੰ ਹੱਥ ਨਹੀਂ ਲਗਾਇਆ ਗਿਆ, ਸਿਰਫ ਪੈਸਿਆਂ ਨੂੰ ਹੀ ਹੱਥ ਕਿਉਂ ਪਾਇਆ ਗਿਆ, ਸੋਚਣ ਵਾਲੀ ਗੱਲ ਹੈਗੀ ਹੈ। ਜਾਂਚ ਦਾ ਵਿਸ਼ਾ ਹੈ ਤੇ ਪੁਲਿਸ ਜ਼ਰੂਰ ਪਹੁੰਚੀ ਜਾਂਚ ਕਰਨ ਦੇ ਲਈ। ਪੁਲਿਸ ਆਪਦੀ ਜਾਂਚ ਕਰੂਗੀ, ਪਰ ਦਿਖਾ ਦਿੰਦੇ ਇੱਧਰ ਸੀਸੀਟੀਵੀ ਕੈਮਰੇ ਨੇ। ਜੇ ਸੀਸੀਟੀਵੀ ਕੈਮਰੇ ਪੰਜਾਬ ਪੁਲਿਸ ਦੁਆਰਾ ਖੰਗਾਲੇ ਜਾਂਦੇ ਆ, ਅਲੱਗ-ਅਲੱਗ ਕੈਮਰਿਆਂ ਨੂੰ ਖੰਗਾਲ ਕੇ ਜੇ ਕੋਈ ਸ਼ੱਕੀ ਲੋਕ ਦਿਖਾਈ ਦਿੰਦੇ ਆ ਗੁਰੂ ਹਰਸਹਾਏ ਦੇ ਵਿੱਚ ਜਿਸ ਸਮੇਂ ਦੀ ਇਹ ਘਟਨਾ ਹੈ, ਤਾਂ ਫਿਰ ਜਾਂਚ ਦੇ ਵਿੱਚ ਕੁਝ ਸਾਹਮਣੇ ਆ ਸਕਦਾ। ਰਮਨ ਜੀ, ਜੇ ਕੈਮਰਿਆਂ ਦੇ ਵਿੱਚ ਕੋਈ ਬੰਦੇ ਦਿਖਾਈ ਦੇ ਜਾਂਦੇ ਆ, ਪੁਲਿਸ ਪੂਰੀ ਜਾਂਚ ਕਰੇ, ਫਿਰ ਗੱਲ ਬਣ ਸਕਦੀ ਹੈ।
ਨਹੀਂ ਨਹੀਂ, ਬਿਲਕੁਲ ਪੁਲਿਸ ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇ ਜੀ। ਮੈਂ ਗਿਆ ਥਾਣੇ, ਉਸੇ ਵੇਲੇ ਆ ਗਏ ਨੇ ਜੀ ਉਹ।
ਪੁਲਿਸ ਜ਼ਰੂਰ ਆ ਗਈ ਹੈ, ਜਾਂਚ ਦਾ ਵਿਸ਼ਾ ਹੈ ਤੇ ਜਾਂਚ ਜੇ ਪੁਲਿਸ ਸਹੀ ਢੰਗ ਨਾਲ ਕਰਦੀ ਹੈ। ਸਾਹਮਣੇ ਫੁਹਾਰਾ ਚੌਕ ਹੈ ਤੇ ਫੁਹਾਰਾ ਚੌਕ ਦੇ ਲਾਗੇ ਹੀ ਜਿਹੜੀ ਹੈ ਚੋਪੜਾ ਟੇਲਰ ਵਾਲਿਆਂ ਦੇ ਬਿਲਕੁਲ ਨਾਲ ਦੀ ਦੁਕਾਨ ਹੈ, ਜਿੱਥੇ ਇਹ ਘਟਨਾ ਵਾਪਰੀ ਹੈ। ਤੇ ਬਾਈ ਹੋਰਾਂ ਦੇ ਹੋਸ਼ ਜਿਹੜੇ ਆ ਉਹ ਉੱਡੇ ਹੋਏ ਆ, ਕਿਉਂਕਿ ਵੱਡੀ ਅਮਾਉਂਟ ਸੀ, ਟਿਕਟਾਂ ਤੱਕ ਤੁਸੀਂ ਦੱਸ ਰਹੇ ਸੀ ਗੱਡੀ ਦੇ ਬੁੱਕ
ਦਿੱਲੀ ਦੀਆਂ ਟਿਕਟਾਂ ਬੁੱਕ ਨੇ ਅੱਜ ਮੇਰੀਆਂ ਜੀ, ਜਾਣਾ ਸੀ ਮਾਲ ਲੈਣ ਜੀ।
ਟਿਕਟਾਂ ਤੱਕ ਬੁੱਕ ਕਰਾਈਆਂ ਹੋਈਆਂ ਸੀ ਗੱਡੀ ਦੀਆਂ, ਮਾਲ ਲੈਣ ਲਈ ਜਾਣਾ ਸੀ, ਪਰ ਇਹ ਨਹੀਂ ਪਤਾ ਸੀ ਵੀ ਗੱਲੇ 'ਚ ਪਏ ਪੈਸੇ ਚੋਰੀ ਹੋ ਜਾਣਗੇ। ਤੇ ਲਗਾਤਾਰ ਇਹ ਘਟਨਾਵਾਂ ਗੁਰੂ ਹਰਸਹਾਏ ਦੇ ਵਿੱਚ ਵਾਪਰ ਰਹੀਆਂ ਹੈਗੀਆਂ। ਪੁਲਿਸ ਮੂਕ ਦਰਸ਼ਕ ਬਣ ਕੇ ਜ਼ਰੂਰ ਦੇਖ ਰਹੀ ਹੈ। ਕਾਫੀ ਚੋਰੀਆਂ ਜਿਹੜੀਆਂ ਪਿਛਲੇ ਦਿਨਾਂ 'ਚ ਹੋਈਆਂ ਨੇ, ਹਾਲੇ ਤੱਕ ਕੋਈ ਚੋਰੀ ਟਰੇਸ ਨਹੀਂ ਹੋਈ। ਹੁਣ ਦੇਖਣਾ ਇਹ ਹੋਵੇਗਾ ਇਹ ਚੋਰੀ ਟਰੇਸ ਹੁੰਦੀ ਹੈ ਜਾਂ ਨਹੀਂ, ਜਾਂ ਇਸ ਵੀਰ, ਇਸ ਦੁਕਾਨਦਾਰ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ ਮਿਲਦਾ, ਜਾਂ ਚੋਰਾਂ ਤੱਕ ਪੁਲਿਸ ਦੇ ਹੱਥ ਪਹੁੰਚਦੇ ਆ ਜਾਂ ਨਹੀਂ ਪਹੁੰਚਦੇ, ਇਹ ਜਾਂਚ ਦਾ ਵਿਸ਼ਾ ਹੈ। ਪਰ ਪੁਲਿਸ ਹੱਥ ਪਾਊਗੀ ਜਾਂ ਨਹੀਂ ਪਾਊਗੀ, ਬਾਅਦ ਦੀ ਗੱਲ ਹੈ। ਪਰ ਅੱਜ ਜਿਹੜਾ ਹੱਥ ਇਹਨਾਂ ਦੇ ਗੱਲੇ ਨੂੰ ਪੈ ਗਿਆ, ਬਾਈ ਦਾ ਤਾਂ ਵੱਡਾ ਨੁਕਸਾਨ ਹੋ ਗਿਆ। ਇੱਥੋਂ ਤੱਕ ਕਿਹਾ ਜਾਂਦਾ ਪੈਸੇ ਵਿਆਜ ਤੇ ਲਿਆ ਕੇ ਰੱਖੇ ਸੀ, ਕਿਉਂਕਿ ਸਮਾਨ ਲੈਣ ਲਈ ਇਹਨਾਂ ਨੇ ਜਾਣਾ ਸੀ। ਇਹ ਹਾਲਾਤ ਹੁਣ ਗੁਰੂ ਹਰਸਹਾਏ ਦੇ ਬਣ ਰਹੇ ਹੈਗੇ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ ਗੁਰੂਹਰਸਹਾਏ live.